ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਜਿਵੇਂ ਕਿ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਇਹ ਵੀਡੀਓ ਖਾਸ E T T ਤੇਈ ਸੌ ਚੌਂਹਠ ਉਹਨਾਂ ਕੈਂਡੀਡੇਟ ਲਈ ਹੈ ਜਿਨ੍ਹਾਂ ਦੇ ਨੰਬਰ ਸਤਵੰਜਾ ਪਲੱਸ ਨੇ, ਠੀਕ ਹੈ। ਇਹ ਖਾਸ ਉਹਨਾਂ ਲਈ ਰਹਿਣ ਵਾਲੀ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਿਓ। ਕਿਉਂ ਇਹ ਸਿਰਫ ਸਤਵੰਜਾ ਔਰ ਅਠਵੰਜਾ ਵਾਲੇ ਕੈਂਡੀਡੇਟ ਲਈ ਹੈ, ਉਸ ਦਾ ਰੀਜ਼ਨ ਇਸ ਵੀਡੀਓ ਦੇ ਵਿੱਚ ਪੂਰਾ ਤੁਹਾਨੂੰ ਨਜ਼ਰ ਆਏਗਾ, ਠੀਕ ਹੈ। ਉਸ ਤੋਂ ਬਾਅਦ ਵਾਲੇ ਜਿੰਨੇ ਕੈਂਡੀਡੇਟ ਆ, ਜਿੰਨੇ ਨੰਬਰ ਘੱਟ ਵਾਲੇ ਆ, ਸਤਵੰਜਾ ਤੋਂ ਘੱਟ ਵਾਲੇ, ਉਹਨਾਂ ਲਈ ਇਹ ਇੱਕ ਅਲੱਗ ਤੋਂ ਵੀਡੀਓ ਬਣਾਈ ਜਾਏਗੀ, ਲੇਕਿਨ ਇਹ ਸਤਵੰਜਾ ਪਲੱਸ ਵਾਲੇ ਕੈਂਡੀਡੇਟ ਲਈ ਹੀ ਹੈ। ਕੁਝ ਡਾਟਾ ਜੋ ਹੈ ਐਬਸੈਂਟ ਕੈਂਡੀਡੇਟ ਦੀ ਜਦੋਂ ਡੀਵੀ ਹੋਈ ਹੈ ਉਸ ਤੋਂ ਬਾਅਦ ਹੈ, ਔਰ ਕੁਝ ਡਾਟਾ ਜੋ ਹੈ ਉਹ ਜੋ ਬਾਰਾਂ ਤਰੀਕ ਤੋਂ ਪਹਿਲਾਂ ਦੀ ਡੀਵੀ ਹੋਈ ਹੈ ਉਹ ਵਾਲਾ ਡਾਟਾ ਹੈ, ਉਹ ਇਸ ਵੀਡੀਓ ਦੇ ਵਿੱਚ ਮੈਂ ਸ਼ੇਅਰ ਕਰਾਂਗਾ ਵਿਦ ਪ੍ਰੂਫ ਸਾਰੀਆਂ ਚੀਜ਼ਾਂ ਨੂੰ ਲੈ ਕੇ। ਸੋ ਸਭ ਤੋਂ ਪਹਿਲਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਓਪਨ ਕੈਟਾਗਰੀ ਦੇ ਵਿੱਚ ਤਿੰਨ ਦਿਨ ਡੀਵੀ ਹੋਈ ਹੈ ਔਰ ਉਹਨਾਂ ਤਿੰਨਾਂ ਦਿਨਾਂ ਦੇ ਜੋ ਦਿਨ ਆ, ਡੇਟ ਆ ਬਾਰਾਂ, ਤੇਰਾਂ ਔਰ ਚੌਦਾਂ। ਇਸ ਵੀਡੀਓ ਦੇ ਵਿੱਚ ਮੈਂ ਡਾ ਜ਼ਿਆਦਾ ਡਾਟਾ ਨਹੀਂ ਦੱਸਾਂਗਾ, ਸਿਰਫ ਨੋਰਮਲੀ ਜੋ ਹੈ ਉਹ ਤੁਹਾਨੂੰ ਸ਼ੋਅ ਕਰਾਂਗਾ ਪ੍ਰੂਫ ਕਿ ਉਹ ਕੈਂਡੀਡੇਟ ਸੇਫ ਕਿਉਂ ਨੇ, ਠੀਕ ਹੈ। ਬਾਰਾਂ ਤਰੀਕ ਨੂੰ ਚਾਰ ਸੌ ਪੈਂਤੀ ਕੈਂਡੀਡੇਟ ਬੁਲਾਏ ਗਏ, ਤੇਰਾਂ ਤਰੀਕ ਨੂੰ ਚਾਰ ਸੌ ਛੱਤੀ ਤੋਂ ਲੈ ਕੇ ਅੱਠ ਸੌ ਸੈਂਤੀ ਕੈਂਡੀਡੇਟ ਦੀ ਲਿਸਟ ਲੱਗਦੀ ਹੈ ਔਰ ਚੌਦਾਂ ਤਰੀਕ ਨੂੰ ਅੱਠ ਸੌ ਅਠੱਤੀ ਤੋਂ ਬਾਰਾਂ ਸੌ ਕੈਂਡੀਡੇਟ ਦੀ ਲਿਸਟ ਲੱਗਦੀ ਹੈ। ਮਤਲਬ ਕਿ ਓਪਨ ਦੀ ਜੋ ਡੀਵੀ ਹੁੰਦੀ ਹੈ ਤਿੰਨ ਦਿਨਾਂ ਵਿੱਚ ਬਾਰਾਂ ਸੌ ਕੈਂਡੀਡੇਟ ਦੀ ਲਿਸਟ ਲੱਗਦੀ ਹੈ ਔਰ ਇਹਨਾਂ ਬਾਰਾਂ ਸੌ ਕੈਂਡੀਡੇਟ ਦੇ ਵਿੱਚੋਂ ਅਪਰੋਕਸੀਮੇਟ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਕੈਂਡੀਡੇਟ ਜੋ ਹੈ ਉਹ ਪ੍ਰੈਜ਼ੈਂਟ ਹੁੰਦਾ। ਸੋ ਨੀਅਰ ਅਬਾਊਟ ਜੋ ਹੈ ਅੱਠ ਸੌ ਤੋਂ ਲੈ ਕੇ ਸਾਢੇ ਅੱਠ ਸੌ ਕੈਂਡੀਡੇਟ ਕੀ ਹੈ ਐਬਸੈਂਟ ਹੋ ਜਾਂਦਾ। ਉਸ ਤੋਂ ਬਾਅਦ ਚੌਵੀ ਤਰੀਕ ਨੂੰ ਡਿਪਾਰਟਮੈਂਟ ਦੇ ਵੱਲੋਂ ਐਬਸੈਂਟ ਕੈਂਡੀਡੇਟ ਜੋ ਹੈ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਔਰ ਐਬਸੈਂਟ ਕੈਂਡੀਡੇਟ ਦੇ ਵਿੱਚੋਂ ਤੀਹ ਤੋਂ ਲੈ ਕੇ ਚਾਲੀ ਕੈਂਡੀਡੇਟ ਪਹੁੰਚਦੇ ਆ, ਠੀਕ ਹੈ। ਇਹਨਾਂ ਦੇ ਨੰਬਰ ਆਪਾਂ ਨੂੰ ਨਹੀਂ ਪਤਾ ਲੱਗ ਸਕਦੇ ਕਿ ਇਹ ਕਿੰਨੇ ਨੰਬਰ ਵਾਲੇ ਕੈਂਡੀਡੇਟ ਆ। ਸੋ ਇਹ ਕੈਂਡੀਡੇਟ ਸਾਰੇ ਹੀ ਮੈਂ ਜੋ ਹੈ ਇੱਥੇ ਇਨਵੋਲਵ ਕਰ ਰਿਹਾ, ਠੀਕ ਹੈ, ਇਨਕਲੂਡ ਕਰ ਰਿਹਾ ਓਪਨ ਕੈਟਾਗਰੀ ਦੇ ਵਿੱਚ ਹੀ। ਸੋ ਉਸ ਤੋਂ ਪਹਿਲਾਂ ਕੁਝ ਕੈਂਡੀਡੇਟ ਦੇ ਜਦੋਂ ਮੈਂ ਇੱਕ ਵੀਡੀਓ ਕੱਟ ਆਫ ਵਾਲੀ ਪਾਈ ਹੈ, ਉਹਨਾਂ ਨੇ ਕਿਹਾ ਕਿ ਸਰ ਜੋ ਬਹੱਤਰ ਪਲੱਸ ਵਾਲੇ ਕੈਂਡੀਡੇਟ ਆ ਉਹਨਾਂ ਦੀ ਵੀ ਤਾਂ ਡੀਵੀ ਹੋਈ ਹੋਈ ਹੈ, ਤੁਸੀਂ ਉਹਨਾਂ ਨੂੰ ਇਨਕਲੂਡ ਕਿਉਂ ਨਹੀਂ ਕੀਤਾ? ਤਾਂ ਇਨਕਲੂਡ ਕਿਉਂ ਨਹੀਂ ਕੀਤਾ, ਉਸ ਦਾ ਰੀਜ਼ਨ ਵੀ ਇਸ ਵੀਡੀਓ ਦੇ ਵਿੱਚ ਮੈਂ ਦੱਸਾਂਗਾ। ਸੋ ਜੇਕਰ ਗੱਲ ਕਰੀਏ ਬਹੱਤਰ ਪਲੱਸ ਵਾਲੇ ਕੈਂਡੀਡੇਟ ਦੀ, ਕਿਉਂਕਿ ਮੇਨ ਇਹ ਡਾਟਾ ਹੈ ਜੋ ਤੁਹਾਡੇ ਸਭ ਦੇ ਸਾਹਮਣੇ ਰੱਖਣਾ ਜ਼ਰੂਰੀ ਹੈ। ਸਾਢੇ ਚਾਰ ਸੌ ਕੈਂਡੀਡੇਟ ਜੋ ਹੈ ਅਜੇ ਹੈ ਜਿਨ੍ਹਾਂ ਦੇ ਬਹੱਤਰ ਪਲੱਸ ਨੰਬਰ ਨੇ E T T ਤੇਈ ਸੌ ਚੌਂਹਠ ਵੈਕੈਂਸੀਆਂ ਦੇ ਵਿੱਚੋਂ, ਠੀਕ ਹੈ। ਔਰ ਇਹਨਾਂ ਦੀ ਜੇਕਰ ਤੁਸੀਂ ਕੈਟਾਗਰੀ ਵਾਈਜ਼ ਵੀ ਪੁੱਛੋਗੇ ਕਿ ਕਿਹੜੀ ਕੈਟਾਗਰੀ ਦੇ ਕਿੰਨੇ ਕੈਂਡੀਡੇਟ ਆ, ਉਹ ਵੀ ਮੈਂ ਤੁਹਾਨੂੰ ਇਹ ਸਾਢੇ ਚਾਰ ਸੌ ਦੇ ਵਿੱਚ ਬਾਰੇ ਦੱਸ ਸਕਦਾ। ਅਪਰੋਕਸੀਮੇਟ ਜੋ ਹੈ, ਨੀਅਰ ਅਬਾਊਟ ਸਾਢੇ ਚਾਰ ਸੌ ਕੈਂਡੀਡੇਟ ਜੋ ਹੈ ਉਹ ਬਹੱਤਰ ਪਲੱਸ ਵਾਲਾ ਹੈ। ਔਰ ਓਪਨ ਕੈਟਾਗਰੀ ਦੇ ਵਿੱਚ ਜੋ ਸੀਟ ਨੇ ਉਹ ਛੇ ਸੌ ਤਰੇਹਠ ਨੇ, ਠੀਕ ਹੈ। ਛੇ ਸੌ ਤਰੇਹਠ ਦੇ ਵਿੱਚੋਂ ਜੋ ਬਾਰਾਂ ਤੋਂ ਲੈ ਕੇ ਚੌਦਾਂ ਤੱਕ ਦੀ ਡੀਵੀ ਹੁੰਦੀ ਹੈ, ਉੱਥੇ ਪਹੁੰਚਦੇ ਆ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਕੈਂਡੀਡੇਟ। ਸੋ ਜੇਕਰ ਆਪਾਂ ਸਾਢੇ ਤਿੰਨ ਸੌ ਮੰਨ ਕੇ ਚੱਲੀਏ ਕਿ ਸਾਢੇ ਤਿੰਨ ਸੌ ਪਹੁੰਚਿਆ, ਤਾਂ ਤਿੰਨ ਸੌ ਤੇਰ੍ਹਾਂ ਸੀਟ ਜੋ ਹੈ ਉਹ ਇੱਥੇ ਬਚ ਜਾਂਦੀਆਂ ਨੇ ਓਪਨ ਕੈਟਾਗਰੀ ਦੇ ਵਿੱਚ। ਲੇਕਿਨ ਜੋ ਡਾਟਾ ਸਾਢੇ ਚਾਰ ਸੌ ਅਪਰੋਕਸੀਮੇਟ ਹੈ, ਜੋ ਬਹੱਤਰ ਪਲੱਸ ਵਾਲੇ ਨੰਬਰ ਨੇ, ਉਹਨਾਂ ਨੂੰ ਵੀ ਤਾਂ ਇਨਕਲੂਡ ਕਰਨਾ ਹੈ। ਹੁਣ ਤੁਸੀਂ ਤੁਹਾਡਾ ਸਭ ਤੋਂ ਵੱਡਾ ਕੁਐਸਚਨ ਤਾਂ ਇਹੀ ਹੈ ਕਿ ਬਹੱਤਰ ਪਲੱਸ ਵਾਲੇ ਜਿਨ੍ਹਾਂ ਦੀ ਪਹਿਲਾਂ ਡੀਵੀ ਹੋ ਚੁੱਕੀ ਹੈ, ਉਹ ਕਿੱਥੇ ਜਾਣਗੇ? ਦੇਖੋ, ਬੀਐਡ ਅਜੇ ਤੱਕ ਇਨ ਨਹੀਂ ਕੀਤੀ ਹੈ ਡਿਪਾਰਟਮੈਂਟ ਨੇ, ਠੀਕ ਹੈ। ਇਹਨਾਂ ਵਿੱਚੋਂ ਕੁਝ ਸਾਥੀ ਛਿਆਹਠ ਪੈਂਤੀ ਵਿੱਚ ਜੁਆਇਨ ਕਰ ਚੁੱਕੇ ਆ, ਕੁਝ ਸਾਥੀ ਅਦਰ ਡਿਪਾਰਟਮੈਂਟ ਦੇ ਵਿੱਚ ਜਾ ਚੁੱਕੇ ਆ ਜਾਂ ਸੈਂਟਰ ਗੌਰਮੈਂਟ ਦੀ ਜੋ ਜੋਬ ਹੈ ਉੱਥੇ ਉਹਨਾਂ ਨੇ ਜੁਆਇਨ ਕਰ ਲਿਆ। ਕਈਆਂ ਕੋਲ E T T complete ਨਹੀਂ ਸੀ, ਕਈਆਂ ਕੋਲ ਪੀ ਐਸ ਟੈਟ ਨਹੀਂ ਹੈ, ਠੀਕ ਹੈ। ਤੁਹਾਨੂੰ ਸਭ ਨੂੰ ਪਤਾ ਹੈ ਕਿ ਕਈ ਵਾਰੀ ਪੇਪਰ ਇੱਦਾਂ ਦੇ ਕੈਂਡੀਡੇਟ ਵੀ ਫਿਲ ਕਰਦੇ ਆ ਕਿ ਉਹ ਉਹਨਾਂ ਦੀ E T T ਚੱਲ ਰਹੀ ਹੁੰਦੀ ਹੈ ਔਰ ਉਹ ਕਹਿੰਦੇ ਆ ਕਿ ਚਲੋ ਦੇਖ ਲੈਂਦੇ ਹਾਂ ਪੇਪਰ ਦੇ ਵਿੱਚੋਂ ਪੇਪਰ ਦਾ ਲੈਵਲ ਕੀ ਹੈ, ਠੀਕ ਹੈ। ਸੋ ਜੇਕਰ ਇਹ ਮੰਨ ਲਿਆ ਜਾਏ ਕਿ ਸਾਢੇ ਚਾਰ ਸੌ ਦੇ ਵਿੱਚੋਂ ਅੱਸੀ ਪਰਸੈਂਟ ਕੈਂਡੀਡੇਟ ਇਹੋ ਜਿਹੇ ਆ ਜੋ ਛਿਆਹਠ ਪੈਂਤੀ ਵਿੱਚ ਜੁਆਇਨ ਕਰ ਗਏ, ਜੋ ਬੀਐਡ ਵਾਲੇ ਆ ਜਾਂ ਅਦਰ ਡਿਪਾਰਟਮੈਂਟ ਵਾਲੇ ਆ, E T T ਨਹੀਂ ਕੰਪਲੀਟ, ਪੀ ਐਸ ਟੈਟ ਪਾਸ ਨਹੀਂ ਹੈ, ਤਾਂ ਇਹ ਸਾਢੇ ਚਾਰ ਸੌ ਦਾ ਅੱਸੀ ਪਰਸੈਂਟ ਜੋ ਹੈ ਉਹ ਤਿੰਨ ਸੌ ਸੱਠ ਬਣਦਾ। ਜਦੋਂ ਆਪਾਂ ਸਾਢੇ ਚਾਰ ਸੌ ਵਿੱਚੋਂ ਤਿੰਨ ਸੌ ਸੱਠ ਮਾਈਨਸ ਕਰਦੇ ਹਾਂ ਤਾਂ ਨੱਬੇ ਬਚਦੇ ਆ। ਚਲੋ ਨੱਬੇ ਵੀ ਨਾ ਮੰਨੋ, ਤੁਸੀਂ ਸੌ ਮੰਨ ਲਓ ਕਿ ਸੌ ਕੈਂਡੀਡੇਟ ਇਹੋ ਜਿਹਾ ਹੈ ਕਿ ਜੋ ਬਹੱਤਰ ਪਲੱਸ ਵਾਲਾ ਕੈਂਡੀਡੇਟ ਪਹਿਲਾਂ ਡੀਵੀ ਕਰਵਾ ਕੇ ਆਇਆ, ਠੀਕ ਹੈ। ਸੋ ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਛੇ ਸੌ ਤਰੇਹਠ ਸੀਟਾਂ ਦੇ ਵਿੱਚੋਂ ਤਿੰਨ ਸੌ ਪੰਜਾਹ ਮੈਂ ਪਹਿਲਾਂ ਘਟਾਤੇ ਸੀ, ਜਿਨ੍ਹਾਂ ਦੀ ਡੀਵੀ ਬਾਰਾਂ ਤੋਂ ਲੈ ਕੇ ਚੌਦਾਂ ਤਰੀਕ ਤੱਕ ਹੋਈ ਹੈ, ਤਾਂ ਮਤਲਬ ਕਿ ਤਿੰਨ ਸੌ ਤੇਰ੍ਹਾਂ ਸੀਟ ਬਚ ਗਈਆਂ। ਔਰ ਉਹਨਾਂ ਤਿੰਨ ਸੌ ਤੇਰ੍ਹਾਂ ਦੇ ਵਿੱਚੋਂ ਜੇਕਰ ਸੌ ਕੈਂਡੀਡੇਟ ਆਪਾਂ ਇਹ ਵਾਲਾ ਘਟਾ ਦਈਏ ਜੋ ਬਹੱਤਰ ਪਲੱਸ ਵਾਲਾ ਹੈ, ਤਾਂ ਦੋ ਸੌ ਤੇਰ੍ਹਾਂ ਸੀਟ ਜੋ ਹੈ ਉਹ ਕੀ ਹੈ, ਜਨਰਲ ਦੀਆਂ ਬਚਦੀਆਂ। ਹੁਣ ਜਨਰਲ ਕੈਟਾਗਰੀ ਦੀ ਕੱਟ ਆਫ ਹੋਰ ਡਾਊਨ ਜਾਏਗੀ ਜਾਂ ਨਹੀਂ ਜਾਏਗੀ, ਸਭ ਦਾ ਕੁਐਸਚਨ ਇਹੀ ਹੈ। ਦੇਖੋ, ਇੱਕੀ ਤਰੀਕ ਨੂੰ, ਇੱਕੀ ਛੇ ਦੋ ਹਜ਼ਾਰ ਚੌਵੀ ਨੂੰ ਓਨਲੀ ਜਨਰਲ ਕੈਂਡੀਡੇਟ ਜੋ ਹੈ ਉਹ ਬੁਲਾਏ ਗਏ ਸੀ, ਜਿਨ੍ਹਾਂ ਦੀ ਲਿਸਟ ਇੱਕ ਤੋਂ ਲੈ ਕੇ ਪੰਜ ਸੌ ਚੁਤਾਲੀ ਨੰਬਰ ਦੇ ਕੈਂਡੀਡੇਟ ਦੀ ਲੱਗੀ ਸੀ। ਅਪਰੋਕਸੀਮੇਟ ਉੱਥੇ ਇੱਕ ਸੌ ਅੱਸੀ ਦੇ ਆਸ-ਪਾਸ ਜੋ ਹੈ ਕੈਂਡੀਡੇਟ ਪ੍ਰੈਜ਼ੈਂਟ ਹੋਏ ਆ ਔਰ ਜੋ ਐਬਸੈਂਟ ਆ ਉਹ ਸਾਢੇ ਤਿੰਨ ਸੌ ਪਲੱਸ ਹੈ। ਹੁਣ ਕੀ ਇੰਨਾ ਇੱਕ ਸੌ ਅੱਸੀ ਕੈਂਡੀਡੇਟ ਦਾ ਨੰਬਰ ਜੋ ਹੈ ਉਹ ਦੋ ਸੌ ਤੇਰ੍ਹਾਂ ਸੀਟਾਂ ਵਿੱਚ ਆਏਗਾ? ਸੋ ਇਹ ਡਿਪੈਂਡ ਕਰਦਾ ਹੈ ਕਿ ਜੋ S C R and O ਹੈ, S C M and B ਹੈ, ਬੀ ਸੀ ਕੈਟਾਗਰੀ ਹੈ ਜਾਂ ਅਦਰ ਕੈਟਾਗਰੀ ਜਿਵੇਂ ਐਕਸ ਸਰਵਿਸਮੈਨ ਜਾਂ ਕੋਈ ਹੋਰ ਕੈਟਾਗਰੀ ਦੇ ਜੋ ਕੈਂਡੀਡੇਟ ਜ ਓਪਨ ਦੀ ਕੈਟ ਆਫ ਨੂੰ ਕਲੀਅਰ ਕਰਦੇ ਆ, ਉਹ ਕੀ ਆ, ਉਹ ਵੀ ਓਪਨ ਦੇ ਵਿੱਚ ਜਾਣਗੇ, ਠੀਕ ਹੈ। ਸੋ ਇਹ ਡਿਪੈਂਡ ਕਰੇਗਾ ਕਿ ਇਹਨਾਂ ਕੈਟਾਗਰੀ ਦੇ ਕੈਂਡੀਡੇਟ ਕਿੰਨੇ ਆ ਜੋ ਅਠਵੰਜਾ ਪਲੱਸ ਵਾਲੇ ਆ, ਠੀਕ ਹੈ। ਇਸ ਤੋਂ ਬਾਅਦ ਜੇਕਰ ਤੁਸੀਂ ਪੁੱਛਦੇ ਹੋ ਕਿ ਤੁਹਾਨੂੰ ਬਹੱਤਰ ਪਲੱਸ ਵਾਲਾ ਡਾਟਾ ਕਿੱਥੋਂ ਮਿਲਿਆ, ਕਿਵੇਂ ਤੁਸੀਂ ਸਾਢੇ ਚਾਰ ਸੌ ਦੇ ਆਸ-ਪਾਸ ਜੋ ਹੈ ਉਹ ਡਾਟਾ ਕਹਿ ਰਹੇ ਹੋ, ਤਾਂ ਉਸ ਦਾ ਪ੍ਰੂਫ ਵੀ ਹੈ, ਕਿਉਂਕਿ ਮੈਂ ਬਿਨਾਂ ਪ੍ਰੂਫ ਤੋਂ ਗੱਲ ਕਰਦਾ ਹੀ ਨਹੀਂ। ਸੋ ਦੇਖੋ, ਬੀ ਸੀ ਕੈਟਾਗਰੀ ਦੇ ਬਹੱਤਰ ਪਲੱਸ ਕੈਂਡੀਡੇਟ ਜੋ ਹੈ ਉਹ ਨੀਅਰ ਅਬਾਊਟ ਨੱਬੇ ਆ, ਠੀਕ ਹੈ। S C R and O ਦੇ ਜੋ ਬਹੱਤਰ ਪਲੱਸ ਕੈਂਡੀਡੇਟ ਨੇ ਉਹ ਸਿਰਫ ਪੱਚੀ ਕੈਂਡੀਡੇਟ ਨੇ। S C M and B ਦੇ ਜੋ ਬਹੱਤਰ ਪਲੱਸ ਕੈਂਡੀਡੇਟ ਨੇ ਉਹ ਸਿਰਫ ਦੋ ਕੈਂਡੀਡੇਟ ਨੇ ਔਰ ਜਨਰਲ ਕੈਟਾਗਰੀ ਦੇ ਜੋ ਕੈਂਡੀਡੇਟ ਨੇ ਬਹੱਤਰ ਪਲੱਸ, ਉਹਨਾਂ ਦੀ ਗਿਣਤੀ ਦੋ ਸੌ ਸੱਠ ਔਰ ਦੋ ਸੌ ਸੱਤਰ ਦੇ ਵਿਚਕਾਰ ਹੈ, ਠੀਕ ਹੈ। ਹੁਣ ਇਹ ਸਾਰਾ ਡਾਟਾ ਜੋ ਹੈ ਕੁੱਲ ਮਿਲਾ ਕੇ ਤਿੰਨ ਸੌ ਅੱਸੀ ਬਣਦਾ ਹੈ, ਤਾਂ ਮੈਂ ਅਪਰੋਕਸੀਮੇਟ ਜੋ ਕਿਹਾ ਉਹ ਸਾਢੇ ਚਾਰ ਸੌ ਕਿਹਾ, ਕਿਉਂਕਿ ਇਸ ਦੇ ਵਿੱਚ ਨਾ ਤਾਂ ਐਕਸ ਸਰਵਿਸਮੈਨ ਐਡ ਨੇ, ਨਾ ਫਰੀਡਮ ਫਾਈਟਰ ਐਡ ਹੈ, ਨਾ ਕੋਈ ਸਪੋਰਟਸ ਐਡ ਹੈ, ਨਾ ਈ ਡਬਲਿਊ ਐਸ ਐਡ ਹੈ, ਠੀਕ ਹੈ। ਅਗਰ ਉਹਨਾਂ ਦੇ ਵੀ ਸੱਠ ਸੱਤਰ ਕੈਂਡੀਡੇਟ ਹੁੰਦੇ ਆ ਤਾਂ ਇਹ ਡਾਟਾ ਅਪਰੋਕਸੀਮੇਟ ਸਾਢੇ ਚਾਰ ਸੌ ਪਹੁੰਚ ਹੀ ਜਾਂਦਾ, ਠੀਕ ਹੈ। ਸੋ ਜਿੰਨਾ ਵੀ ਕਨਫਿਊਜ਼ਨ ਸੀ ਤੁਹਾਨੂੰ ਕਿ ਓਪਨ ਕੈਟਾਗਰੀ ਦੀਆਂ ਕਿੰਨੀਆਂ ਸੀਟ ਬਚਦੀਆਂ, ਉਹ ਸਾਰਾ ਕਲੀਅਰ ਕਰ ਦਿੱਤਾ ਹੈ। ਇਸ ਲਈ ਜੋ S C M and B, ਤਾਂ ਇਹ ਤਾਂ ਓਲ ਕੈਂਡੀਡੇਟ ਸੇਫ ਨੇ, ਇਹ ਤਾਂ ਮੈਂ ਪਹਿਲਾਂ ਹੀ ਦੱਸ ਚੁੱਕਿਆ। S C R and O ਜਿੰਨੇ ਵੀ ਸਤਵੰਜਾ ਮਾਰਕਸ ਵਾਲੇ ਨੇ ਉਹਨਾਂ ਦਾ ਨਾਮ ਫਸਟ ਲਿਸਟ ਵਿੱਚ ਆਏਗਾ, ਠੀਕ ਹੈ। ਔਰ ਜਿੰਨੇ ਵੀ ਬੀ ਸੀ ਕੈਟਾਗਰੀ ਦੇ ਸਤਵੰਜਾ ਵਾਲੇ ਕੈਂਡੀਡੇਟ ਨੇ ਉਹਨਾਂ ਦਾ ਨਾਮ ਵੀ ਫਸਟ ਲਿਸਟ ਵਿੱਚ ਆਏਗਾ, ਓਕੇ, ਇਹ ਧਿਆਨ ਰੱਖਿਓ। ਇਸ ਤੋਂ ਇਲਾਵਾ ਜੋ ਈ ਡਬਲਿਊ ਐਸ ਵਾਲੇ ਸਤਵੰਜਾ ਮਾਰਕਸ ਵਾਲੇ ਆ, ਸਤਵੰਜਾ ਅਠਵੰਜਾ ਮਾਰਕਸ ਵਾਲੇ, ਇਹਨਾਂ ਦਾ ਨਾਮ ਵੀ ਫਸਟ ਲਿਸਟ ਵਿੱਚ ਆਏਗਾ, ਓਕੇ। ਸੋ ਇਹ ਫਸਟ ਲਿਸਟ ਬਾਰੇ ਵੀ ਮੈਂ ਤੁਹਾਨੂੰ ਕਲੀਅਰ ਕਰਤਾ ਕਿ ਕਿਹਨਾਂ ਦਾ ਨਾਮ ਫਸਟ ਲਿਸਟ ਵਿੱਚ ਆਏਗਾ। ਉਸ ਤੋਂ ਬਾਅਦ ਡਿਪਾਰਟਮੈਂਟ ਦੇ ਵੱਲੋਂ ਹੋਰ ਵੀ ਲਿਸਟਾਂ ਜਾਰੀ ਹੋਣਗੀਆਂ, ਓਕੇ।
ਇਸ ਤੋਂ ਇਲਾਵਾ ਹੋਰ ਕੋਈ ਜੇਕਰ ਤੁਹਾਡਾ ਡਾਊਟ ਹੈ ਜੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਲੀਅਰ ਨਹੀਂ ਹੋਇਆ, ਤਾਂ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਬੇਸਿਕਲੀ ਜੋ ਹੈ ਮੈਂ ਤੁਹਾਨੂੰ ਸੇਫ ਜ਼ੋਨ ਜੋ ਹੈ ਦੱਸਤਾ ਕਿ ਸਤਵੰਜਾ ਤੋਂ ਅਠਵੰਜਾ ਨੰਬਰ ਵਾਲੇ ਜਿੰਨੇ ਵੀ ਪਲੱਸ ਵਾਲੇ ਕੈਂਡੀਡੇਟ ਆ, ਉਹਨਾਂ ਦਾ ਨਾਮ ਫਸਟ ਲਿਸਟ ਵਿੱਚ ਆਏਗਾ, ਠੀਕ ਹੈ। ਔਰ ਜਨਰਲ ਕੈਟਾਗਰੀ ਦੇ ਜੋ ਕੈਂਡੀਡੇਟ ਨੇ ਸਤਵੰਜਾ ਅਠਵੰਜਾ ਵਾਲੇ, ਉਹਨਾਂ ਦਾ ਨਾਮ ਡਿਪੈਂਡ ਕਰੇਗਾ ਕਿ S C M B, S C R O, B C category ਦੇ ਕਿੰਨੇ ਕਿੰਨੇ ਕੈਂਡੀਡੇਟ ਜੋ ਆ ਉਹ ਓਪਨ ਕੈਟਾਗਰੀ ਦੇ ਵਿੱਚ ਜਾ ਰਹੇ ਆ। ਜੇ ਇੱਧਰੋਂ ਘੱਟ ਜਾਂਦੇ ਆ ਤਾਂ ਇੱਧਰੋਂ ਕੈਂਡੀਡੇਟ ਕੀ ਹੈ, ਵੱਧ ਜਾਣਗੇ, ਠੀਕ ਹੈ। ਫਿਰ ਇੱਧਰੋਂ ਓਨਲੀ ਜਨਰਲ ਕੈਟਾਗਰੀ ਦੇ ਕੈਂਡੀਡੇਟ ਜੋ ਹੈ ਉਹ ਜ਼ਿਆਦਾ ਗਿਣਤੀ ਵਿੱਚ ਜੁਆਇਨ ਕਰਨਗੇ। ਇਹ ਡਿਪੈਂਡ ਕਰਦਾ ਹੈ ਕਿ S C M B, S C R O, B C ਇਹ ਕਿੰਨੇ ਨੰਬਰ ਵਾਲੇ ਕੈਂਡੀਡੇਟ ਜੋ ਹੈ ਉਹ ਉੱਥੇ ਪਹੁੰਚੇ ਆ। ਓਕੇ, ਸੋ ਫਿਲਹਾਲ ਇਹੀ ਅਪਡੇਟ ਸੀ ਕਿ ਜੋ ਸਤਵੰਜਾ ਅਠਵੰਜਾ ਨੰਬਰ ਵਾਲੇ ਸੀ ਉਹ ਇੱਕ ਵਾਰੀ ਆਪਣੇ ਦਿਲ ਨੂੰ ਸਕੂਨ ਦੇਣ, ਸ਼ਾਂਤੀ ਬਣਾ ਕੇ ਰੱਖਣ। ਜੇਕਰ ਫੈਸਲਾ E T T ਦੇ ਹੱਕ ਵਿੱਚ ਆਉਂਦਾ ਤਾਂ ਪਹਿਲੀ ਲਿਸਟ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦਾ ਮੈਂ ਨਾਮ ਲਿਆ, ਜਿੰਨੇ ਜਿੰਨੇ ਨੰਬਰ ਵਾਲਾ, ਉਹਨਾਂ ਸਾਰਿਆਂ ਦਾ ਨਾਮ ਜੋ ਹੈ ਉਹ ਆਏਗਾ ਪਹਿਲੀ ਲਿਸਟ ਦੇ ਵਿੱਚ। ਜੇਕਰ ਬੀਐਡ ਇਨ ਹੁੰਦੀ ਹੈ, ਚਲੋ ਬੀਐਡ ਇਨ ਕਰਨ ਦੀ ਗੱਲ ਨਹੀਂ ਕਰਦੇ ਕਿਉਂਕਿ ਤੁਸੀਂ ਕਹੋਗੇ ਸਰ ਐਂਡ ਤੇ ਤੁਸੀਂ ਦਿਲ ਤੋੜਤਾ। ਸੋ ਦਿਲ ਨਹੀਂ ਤੋੜਦੇ, E T T ਨੂੰ ਇਨ ਹੀ ਰੱਖਦੇ ਹਾਂ, ਬੀਐਡ ਨੂੰ ਆਊਟ ਕਰਕੇ ਹੀ ਇਹ ਚਲੋ ਵੀਡੀਓ ਜੋ ਹੈ ਉਹ ਬਣਾਈ ਗਈ ਹੈ। ਉਸ ਤੋਂ ਬਾਅਦ ਫੈਸਲਾ ਜੋ ਇੱਕ ਸੱਤ ਦੋ ਹਜ਼ਾਰ ਚੌਵੀ ਨੂੰ ਆਏਗਾ, ਉਸ ਤੋਂ ਬਾਅਦ ਆਪਾਂ ਦੇਖਾਂਗੇ ਕਿ ਕੀ ਕੋਰਟ ਦੇ ਵੱਲੋਂ ਡਿਸੀਜਨ ਆਉਂਦਾ। ਫਿਰ ਉਸ ਤੋਂ ਬਾਅਦ ਵੀਡੀਓ ਨੂੰ ਥੋੜ੍ਹਾ ਜਿਹਾ ਮੋਡੀਫਾਈ ਕਰ ਦਾਂਗੇ ਜੋ ਵੀ ਕੱਟ ਆਫ ਹੋਏਗੀ। ਓਕੇ, ਔਰ ਜੋ ਸਤਵੰਜਾ ਤੋਂ ਅਠਵੰਜਾ ਨੰਬਰ ਜਿਨ੍ਹਾਂ ਦੇ ਘੱਟ ਆ, ਉਹਨਾਂ ਲਈ ਵੀਡੀਓ ਜੋ ਹੈ ਇੱਕ ਅਲੱਗ ਤੋਂ ਬਣਾਈ ਜਾਏਗੀ। ਉਹਨਾਂ ਨੂੰ ਵੀ ਪ੍ਰੋਪਰ ਗਾਈਡੈਂਸ, ਪ੍ਰੋਪਰ ਡਾਟਾ ਦੇ ਕੇ ਤੁਹਾਨੂੰ ਦੱਸਿਆ ਜਾਏਗਾ ਕਿ ਤੁਸੀਂ ਸੇਫ ਹੋ ਜਾਂ ਤੁਹਾਡਾ ਨਾਮ ਪਹਿਲੀ ਲਿਸਟ 'ਚ ਆਏਗਾ, ਦੂਸਰੀ ਲਿਸਟ 'ਚ ਆਏਗਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦਾ ਬਟਨ ਨੂੰ ਜ਼ਰੂਰ ਦਬਾ ਲੈਣਾ। ਇਸ ਤੋਂ ਇਲਾਵਾ ਟੈਲੀਗ੍ਰਾਮ ਚੈਨਲ ਤੇ ਜੁੜਨਾ ਚਾਹੁੰਦੇ ਹੋ ਤਾਂ ਉਸ ਦਾ ਲਿੰਕ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲੇਗਾ। ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਿਓ। Thank you so much.